ਹੈਲੋ ਗਾਇਸ, ਸਤਿ ਸ਼੍ਰੀ ਅਕਾਲ, ਗੁੱਡ ਮਾਰਨਿੰਗ, ਸਾਰਿਆਂ ਦਾ ਸਵਾਗਤ ਹੈ ਔਰ ਮੇਰਾ ਭੰਗੂ ਸਾਹਿਬ ਦੇ ਚੈਨਲ 'ਚ। ਤੇ ਸਤਿ ਸ਼੍ਰੀ ਅਕਾਲ ਮੇਰੇ ਵੱਲੋਂ ਵੀ ਤੇ ਮੇਰੇ ਭੰਗੂ ਸਾਹਿਬ ਵੱਲੋਂ ਵੀ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਨੂੰ ਲਾਈਕ ਕਰ ਦਿਆ ਕਰੋ ਤੇ ਵੀਡੀਓ ਨੂੰ ਫੁੱਲ ਵਾਚ ਕਰ ਲਿਆ ਕਰੋ। ਸੋ ਗਾਇਸ, ਦੋਸਤੋ, ਮੇਰੀ YouTube family, ਮੈਂ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ ਕਿ ਤੁਸੀਂ ਬਹੁਤ ਬਹੁਤ ਵੀਡੀਓ ਨੂੰ ਪਿਆਰ ਦੇ ਰਹੇ ਹੋ, ਹਨਾ। ਇੰਨਾ ਕੀਮਤੀ ਸਮੇਂ ਕਿਹਦੇ ਕੋਲ ਹੁੰਦਾ ਹੈ ਫੋਨ ਦੇਖਣੇ ਦਾ ਤਾਂ, ਹਨਾ, ਕਿਸੇ ਕੋਲ ਵੀ ਨਹੀਂ ਹੁੰਦਾ, ਹਨਾ। ਫਿਰ ਵੀ ਸਾਰੇ ਦੇਖਦੇ ਆ ਔਰ ਲਾਈਕ ਕਰਦੇ ਵੀਡੀਓ ਨੂੰ, ਦੇਖਦੇ ਆ। ਮੇਰੀਆਂ ਭੈਣਾਂ ਬਹੁਤ ਦੇਖਦੀਆਂ, ਮੇਰੀਆਂ ਭੈਣਾਂ ਫੁੱਲ ਸਪੋਰਟ ਕਰਦੀਆਂ, ਉਹਨਾਂ ਦਾ ਮੈਂ ਧੰਨਵਾਦ ਕਰਦੀ ਹਾਂ। ਸੋ ਦੋਸਤੋ, ਤੇ ਤੁਹਾਨੂੰ ਜਿੱਦਾਂ ਦੱਸਿਆ ਹੀ ਹੈ ਕਿ ਵਿਆਹ ਚੱਲ ਰਿਹਾ ਆਪਣੇ ਸ਼ਹਿਰ 'ਚ, ਆਪਣੇ ਘਰਾਂ ਵਿੱਚ ਤੋਂ ਘਰਾਂ ਵਿੱਚ ਤੇ ਹੀ ਘਰਾਂ ਵਿੱਚ ਜੋ ਭੰਗੂ ਸਾਹਿਬ ਦੇ ਫਰੈਂਡ ਆ, ਉਹਨਾਂ ਦੀ ਬੇਟੀ ਦਾ ਵਿਆਹ ਚੱਲ ਰਿਹਾ ਹੈ ਨਾ, ਉਹਨਾਂ ਦੀਆਂ ਵੀਡੀਓ ਤੁਹਾਨੂੰ ਮੈਂ ਸਾਰੀਆਂ ਸ਼ੇਅਰ ਕਰੂੰਗੀ। ਸੋ ਮਤਲਬ ਕਿ ਗੀਤ ਗਾਏ ਸੀ, ਉਹਦਾ ਤੁਸੀਂ ਵੀਡੀਓ ਦੇਖ ਚੁੱਕੇ, ਤੇ ਹੁਣ ਵੀਡੀਓ ਹੈ ਬਣਾਵਾਂਗੀ ਮੈਂ ਬਟਨਾ ਹੈ ਅੱਜ, ਬਟਨਾ ਅੱਜ ਬਟਨਾ ceremony ਆ ਔਰ ਮਹਿੰਦੀ ਆ। ਸੋ ਚੱਲਦੇ ਆ ਆਪਾਂ ਉੱਥੇ, ਰੌਣਕ ਬੰਨਦੇ ਆ, ਹਨਾ, ਠੀਕ ਆ। ਮੈਨੂੰ ਵਧੀਆ ਲੱਗਦਾ ਹੈ ਰੌਣਕ 'ਚ ਜਾਣਾ, ਸੋਹਣਾ ਲੱਗਦਾ ਹੈ। ਬਸ ਇੰਨਾ ਹੈ ਕਿ ਜਿੱਥੇ ਦਿਲ ਮਿਲਦਾ ਮੈਂ ਉੱਥੇ ਰੌਣਕ ਨਾਲ ਜਾਂਦੀ ਹਾਂ ਔਰ ਉੱਥੇ ਦਿਲ ਨਾਲ ਜਾਂਦੀ ਹਾਂ, ਨਹੀਂ ਤਾਂ ਆਪਾਂ ਜਾਂਦੇ ਹੀ ਨਹੀਂ। ਹਾਂ, ਉੱਪਰੋਂ ਉੱਪਰੋਂ ਰਿਸ਼ਤੇ ਜੇ ਨਹੀਂ ਰੱਖਣੇ ਆਉਂਦੇ, ਜਿੱਥੋਂ ਦਿਲ ਮਿਲਦਾ ਉੱਥੇ ਖੜਦੇ ਆ, ਪੂਰੇ ਦਿਲ ਨਾਲ ਖੜਦੇ ਆ। ਇਹ ਨਹੀਂ ਕਿ ਚਲ ਜੋ ਬੂਥਾ ਬਣਾ ਕੇ ਐਂ ਕਰਕੇ ਐਂ ਬੈਠੇ ਰਹੋ, ਨਹੀਂ, ਉਹ ਉਹ Jaswinder Bhangu ਦਾ ਕੰਮ ਨਹੀਂ ਹੈਗਾ, ਠੀਕ ਹੈ ਜੀ। ਸੋ ਦੋਸਤੋ, ਉੱਥੇ ਹੁਣ ਤੁਹਾਨੂੰ ਸਾਰਾ ਪ੍ਰੋਗਰਾਮ ਦਿਖਾਉਂਦੇ ਆ ਤੇ ਆਹ ਮਹਿੰਦੀ ਦਿਖਾਉਂਦੇ ਆ ਵਿਆਹ ਵਾਲੀ ਕੁੜੀ ਦੀ, ਸੋ ਬਟਣਾ ਲਾਉਂਦੇ ਦਿਖਾਉਂਦੇ ਆ, ਹਨਾ, ਸਾਰਾ ਬਟਣਾ, ਸੌਰੀ ਸੌਰੀ ਗਾਇਸ, ਸੌਰੀ, ਬਟਣਾ ਲਗਾਉਂਦੇ ਦਿਖਾਉਂਦੇ ਆ, ਸੌਰੀ ਮੈਂ ਕਈ ਵਾਰ ਥੋੜਾ ਜਿਹਾ ਮਿਸਟੇਕ ਹੋ ਜਾਂਦਾ। ਬਟਨ ਮਹਿੰਦੀ ਲਗਾਉਂਦੇ ਦਿਖਾਉਂਦੇ ਆ, ਬਟਣਾ ਲਗਾਉਂਦੇ ਦਿਖਾਉਂਦੇ ਆ, ਸਾਰੀ ਤੁਹਾਨੂੰ ਵੀਡੀਓ ਦਿਖਾਉਂਦੀ ਆ। ਸੋ ਪਹਿਲਾਂ ਮੈਂ ਮੈਨੂੰ ਨਾ ਇਹ ਨਹੀਂ ਪਤਾ ਚੱਲ ਰਿਹਾ, ਚਲੋ ਬੈਠ ਕੇ ਗੱਲ ਕਰਦੇ ਹਾਂ। ਮੈਨੂੰ ਇਹ ਨਹੀਂ ਪਤਾ ਚੱਲ ਰਿਹਾ ਕਿ ਹੁਣ ਮੈਂ ਸੂਟ ਮਹਿੰਦੀ ਵਾਲਾ ਪਾਵਾਂ ਕਿ ਬਟਨੇ ਵਾਲਾ ਪਾਵਾਂ, ਹੈ ਕਿ ਦੋਨੋਂ ਹੀ ਛੱਡ ਦੇਵਾਂ? ਐਕਸਟਰਾ ਠੰਡ, ਕਿਉਂਕਿ ਠੰਡ ਜਿਹੀ ਬਹੁਤ ਲੱਗ ਰਹੀ ਆ ਨਾ। ਸੋ ਮੈਂ ਕਿਆ ਕਰਾਂ, ਮੈਨੂੰ ਸਮਝ ਨਹੀਂ ਆ ਰਹੀ। ਮੇਰਾ ਦਿਮਾਗ ਕਈ ਵਾਰ ਚੱਲਦਾ ਨਹੀਂ ਹੈਗਾ ਵੀ ਪਾਵਾਂ ਕਿਆ। ਵਿਆਹ ਵੀ ਬਹੁਤ ਦਸੰਬਰ ਜੇ ਵਿੱਚ ਆ ਗਿਆ ਨਾ, ਠੰਡ ਬਹੁਤ ਹੋ ਗਈ। ਵਿਆਹ ਵਿਆਹ ਨਵੰਬਰ ਜਾਂ ਨਵੰਬਰ 'ਚ ਹੋਣੇ ਚਾਹੀਦੇ ਆ। ਨਵੰਬਰ 'ਚ ਵੈਦਰ ਬਹੁਤ ਵੈਰੀ ਨਾਈਸ ਹੁੰਦਾ। ਚਲੋ, ਸੌ ਮਜਬੂਰੀਆਂ ਹੁੰਦੀਆਂ। ਸੋ ਦੋਸਤੋ, ਮੈਂ ਹੁਣ ਲਿਆਉਂਦੀ ਆਪਣਾ ਸੂਟ ਕੱਢ ਕੇ, ਠੀਕ ਆ? ਤੇ ਤੁਸੀਂ ਕਰਿਓ ਵੇਟ, ਓਕੇ। ਮੈਨੂੰ ਇਹ ਨਹੀਂ ਪਤਾ ਹੈਗਾ ਕਿ ਮੇਰਾ ਸੂਟ ਇੱਧਰ ਪਿਆ ਹੋਊਗਾ ਕਿ ਉੱਧਰ ਪਿਆ ਹੋਊਗਾ। ਦੋ ਅਲਮਾਰੀਆਂ 'ਚ ਸੂਟ ਆ ਨਾ। ਫਿਰ ਮੈਂ ਸੋਚਦੀ ਹਾਂ ਕਿ ਆਹੀ ਪਾ ਲੈਂਦੀ ਹਾਂ, ਸੋਹਣਾ ਲੱਗਦਾ ਕਿ ਆ ਮਹਿੰਦੀ ਵੱਟਣੀ ਨੂੰ, ਠੀਕ ਆ? ਆਹੀ ਪਾ ਲੈਂਦੀ ਹਾਂ ਨਾ, ਇਹ ਨਾਲ ਇਹਨਾਂ ਨੂੰ ਠੰਡ ਨਹੀਂ ਲੱਗੂਗੀ, ਠੀਕ ਆ? ਆਹ ਦੇਖੋ ਜੀ, ਬਟਨੇ ਵਾਲਾ ਵੀ ਸੂਟ ਹੈਗਾ, ਮਹਿੰਦੀ ਵਾਲਾ ਵੀ ਹੈਗਾ, ਪਰ ਨਾ ਮੈਨੂੰ ਉਹ 'ਚ ਲੱਗੂਗੀ ਠੰਡ, ਠੀਕ ਆ? ਅਤੇ ਮੈਨੂੰ ਲੱਗਦੀ ਆ ਬਹੁਤ ਠੰਡ, ਅਤੇ ਆਪਾਂ ਆਹ ਸੂਟ ਪਾ ਲੈਂਦੇ ਹਾਂ। ਇਹ ਹੈਗਾ ਸ਼ਨੀਲ ਦਾ ਸੂਟ ਅਤੇ ਇਹਨੂੰ ਪ੍ਰੈਸ ਕਰਨੇ ਦੀ ਵੀ ਜ਼ਰੂਰਤ ਨਹੀਂ ਹੈਗੀ। ਸੋ ਦੋਸਤੋ, ਆਪਾਂ ਹੁਣ ਚੱਲਦੇ ਹਾਂ, ਮਿਲਦੇ ਹਾਂ, ਸਿਰ ਸੁਰ ਜਿਹਾ ਕਰ ਲਈਏ, ਠੀਕ ਆ? ਅਤੇ ਰੈਡੀ ਹੋ ਕੇ ਮਿਲਦੇ ਹਾਂ, ਦੇਖਦੇ ਜਾਓ ਤੁਸੀਂ। ਸੋ ਗਾਇਸ, ਮੈਂ ਫਿਰ ਫੈਸਲਾ ਕਰੇ ਲਿਆ ਕਿ ਨਾ ਮੈਂ ਮਹਿੰਦੀ ਰੰਗਾ ਸੂਟ ਪਾ ਲੈਂਦੀ ਹਾਂ, ਹਨਾ? ਅਤੇ ਲਿਪਸਟਿਕ ਤਾਂ ਮੈਂ ਲਈ ਨਹੀਂ, ਅਤੇ ਮੈਂ ਆਹ ਕੋਟ ਪਾ ਲੂੰਗੀ ਕਿਉਂਕਿ ਠੰਡ ਬਹੁਤ ਆ, ਅਤੇ ਇਹਨੂੰ ਮੈਂ ਪਾ ਲੂੰਗੀ, ਠੀਕ ਆ? ਹੁਣ ਮੈਂ ਸੈਟਿੰਗ ਕਰ ਦਵਾਂ। ਇਹ ਮੇਰੇ ਇਹਦੇ ਵਿੱਚ ਮੇਰੇ ਸਾਰੇ ਰਬੜ ਬੈਂਡ, ਸੋ ਇੱਕਦਮ ਕੁਛ ਲੱਭਦਾ ਵੀ ਨਹੀਂ ਹੈਗਾ। ਤੇ ਮੈਂ ਸਾਰੇ ਮੈਂ ਤੁਹਾਨੂੰ ਦਿਖਾ ਦਿੰਦੀ ਹਾਂ ਮੈਂ। ਆਹ ਦੇਖੋ ਗਾਇਸ, ਇਹ ਮੇਰਾ ਡਰੈਸਿੰਗ ਰੂਮ ਆ, ਮੇਰਾ ਬੈੱਡਰੂਮ ਦੂਸਰਾ ਹੈ। ਇਹ ਨਾ ਸਮਝੋ ਕਿ ਮੇਰਾ ਬੈੱਡਰੂਮ। ਲੋ ਜੀ, ਇਹਦੇ ਵਿੱਚ ਨੇ ਮੇਰੇ ਰਬੜ ਬੈਂਡ ਸਾਰੇ। ਆਓ, ਸੋ ਇਹ 'ਚ ਸੈਫਟੀ ਪੈਨ ਜੇ ਆ, ਠੀਕ ਆ? ਸੋ ਇਹਦੇ ਵਿੱਚ ਮੈਂ ਆਪਣੇ ਜੂੜੇ ਵਾਲੇ ਸੂਈਆਂ ਬੇਸ਼ੁਮਾਰ ਰੱਖੀਆਂ ਹੋਈਆਂ, ਵਾਧੂ ਹੀ ਆ ਇਹ। ਇਹਦੇ ਵਿੱਚ ਰਬੜ ਬੈਂਡ ਵਿੱਚ ਛੋਟੇ ਵੱਡੇ ਸਾਰੇ, ਮਤਲਬ ਇੱਦਾਂ ਨਾ ਟਰਾਂਸਪੇਰੈਂਟ 'ਚ ਲੱਭ ਜਾਂਦੇ ਆ, ਠੀਕ ਆ? ਨਹੀਂ ਉਹ ਟੱਕਰਾਂ ਜਿਹੀਆਂ ਮਾਰੀ ਜਾਓ, ਇਹਨਾਂ ਨੂੰ ਡੰਗੀਆਂ ਮਾਰ ਮਾਰੀ 'ਚ। ਇੱਕ ਤਾਂ ਮੈਨੂੰ ਠੰਡ, ਉਹ ਭਾਈ ਤੂੰ ਕਾਹਦੇ ਚੀਕਾਂ ਮਾਰੀਆਂ, ਠੀਕ ਆ ਜੀ। ਸੋ ਦੋਸਤੋ, ਹੁਣ ਕਿਆ ਰਹਿ ਗਿਆ? ਲਿਪਸਟਿਕ ਰਹਿ ਗਈ ਹੈ ਨਾ। ਲਿਪਸਟਿਕ ਲਾਉਣ ਲੱਗੇ ਮੈਨੂੰ ਨਾ ਟੈਨਸ਼ਨ ਜਿਹੀ ਹੋ ਜਾਂਦੀ, ਕਿਆ ਲਾਵਾਂ।
ਲਓ ਜੀ, ਇਹ ਵੀ ਆਪਣਾ ਹੋ ਗਿਆ ਤੇ ਇਹਨੂੰ ਆਪਾਂ ਵਿੱਚ ਰੱਖ ਦਈਏ, ਠੀਕ ਆ। ਤੋ ਆਪਾਂ ਹੁਣ ਇਹ ਸੂਟ ਮੈਂ ਕੱਢਿਆ ਸੀ, ਨਹੀਂ ਪਾਇਆ, ਤੇ ਇਹਨੂੰ ਬਾਅਦ ਚ ਇਹ ਵੀ ਰੱਖ ਦਿੰਦੇ ਹਾਂ। ਤੇ ਫੋਨ ਚੱਕਣਾ ਆਪਾਂ ਨੇ। ਰੈਡੀ ਹੋ ਗਏ ਤੇ ਆਪਾਂ, ਹਵਾ ਬਹੁਤ ਚੱਲਦੀ ਆ, ਕੋਟ ਵਗੈਰਾ ਪਾ ਲੈਂਦੇ ਆ, ਠੀਕ ਆ। ਸੋ ਠੰਡ ਬਹੁਤ ਲੱਗਦੀ ਆ। ਅੱਛਾ, ਮੈਨੂੰ ਉੱਧਰ ਵੀ ਬੁਲਾਇਆ ਸੀ, ਮੈਂ ਉੱਧਰ ਵੀ ਇੱਕ ਮਿੰਟ ਥੋੜਾ ਲੇਟ ਹੋ ਗਈ ਸੀ ਤੇ ਆਪਣਾ ਹੈਰੀ ਆ, ਬਟਨੇ ਦੀ ਰਸਮ ਹੋ ਚੁੱਕੀ ਹੈ, ਮੈਂ ਲੇਟ ਹੋ ਗਈ ਸੀ ਹਨਾ। ਆਂਟੀ ਸਤਿ ਸ਼੍ਰੀ ਅਕਾਲ। ਆਂਟੀ ਸਤਿ ਸ਼੍ਰੀ ਅਕਾਲ। ਹਾਂ, ਥੋੜਾ ਇੱਕਦਮ ਕਾਹਲੀ ਕਾਹਲੀ ਚ ਹਨਾ। ਤੇ ਇੱਧਰ ਫੋਟੋ ਸ਼ੂਟ ਹੋ ਰਿਹਾ, sarbjeet ਦਾ ਸੂਟ ਬਹੁਤ ਸੋਹਣਾ ਹੈ ਤੇ ਅੱਜ ਤਾਂ ਦਰਾਣੀਆਂ ਨੇ ਵੀ ਸੂਟ ਬਹੁਤ ਸੋਹਣੇ ਪਾਏ ਹੋਏ ਆ। ਸੋ ਸਾਰੇ ਇੱਥੇ ਫੋਟੋ ਸ਼ੂਟ ਕਰਵਾ ਰਹੇ ਨੇ, ਫੋਟੋ ਸ਼ੂਟ ਹੋ ਰਿਹਾ, ਦੇਖ ਲਓ। sarbjeet ਦੀ ਮੰਮੀ ਨੂੰ ਬਹੁਤ ਠੰਡ ਲੱਗਦੀ ਆ ਤੇ ਸੌਕਸ ਪਾਏ ਹੋਏ ਆ। ਮੈਨੂੰ ਤਾਂ ਆਪ ਲੱਗਦੀ ਆ, ਮੈਨੂੰ ਤਾਂ ਆਪ ਲੱਗਦੀ ਆ। ਹਾਂ, ਆਪਣੇ ਬਹੁਤ ਪੁਰਾਣੇ ਫੋਟੋਗ੍ਰਾਫਰ ਆ, ਭੰਗੂ ਸਾਹਿਬ ਦੇ ਚਹੇਤੇ। ਹਾਂ, ਇਹਨਾਂ ਦੀ ਸ਼ਾਦੀ 'ਚ ਵੀ ਆਏ ਸੀ ਹਨਾ, ਸਾਰੇ ਦੀ ਸ਼ਾਦੀ 'ਚ ਇਹੀ ਆਉਂਦੇ ਸੀ। ਠੀਕ ਹੈ, ਠੀਕ ਹੈ। ਆ ਭਾਈ ਬੀਬਾ ਪੰਜਾਬੀ ਆਉਂਦੀ ਹੈ ਸਾਨੂੰ। ਸਿਮਰਨ ਨੂੰ ਵੀ ਦੇਖ ਲਓ, ਯੈਲੋ ਸੂਟ ਪਾਇਆ ਹੋਇਆ।
ਬਸ ਮੈਂ ਨਹੀਂ ਪਾਇਆ, ਮੈਂ ਨਹੀਂ,
ਹਾਂ, ਮੈਂ ਵੀ ਨਹੀਂ ਪਾਇਆ, ਮੈਂ ਪਹਿਲਾਂ ਪਾਉਣ ਲੱਗੀ ਸੀ ਤੇ ਮੈਂ ਕਿਹਾ ਚੱਲ, ਮੈਂ ਕਿਹਾ ਕੋਈ ਨਹੀਂ, ਜਿਹੜਾ ਮਿਲ ਗਿਆ ਉਹੀ ਪਾ ਲਿਆ।
ਮੈਂ ਵੀ ਨਹੀਂ ਪਾਇਆ।
ਠੰਡ ਮੈਨੂੰ ਜ਼ਿਆਦਾ ਲੱਗਦੀ, ਹੋਰ ਕੀ ਹੈ, ਕੋਈ ਨਹੀਂ, ਅਲੱਗ ਦਿਖਣਾ ਚਾਹੀਦਾ ਅਲੱਗ ਦੁਨੀਆ ਦਾ।
ਆਪਾਂ ਵੀ ਜਿਹੜਾ ਅੱਗੇ ਆ ਗਿਆ ਉਹੀ ਪਾ ਲਿਆ। ਠੰਡ ਲੱਗ
sarbjeet ਸੂਟ ਬਹੁਤ ਸੋਹਣਾ, ਬਹੁਤ ਪਿਆਰਾ।
ਇੱਧਰ ਨੂੰ ਆ ਜਾ ਪਿੱਛੇ ਨੂੰ।
ਸਾਰਿਆਂ ਦੇ ਪੀਲੇ ਪੀਲੇ ਸੂਟ ਦੇਖ ਲਓ। ਕਮਲ ਦਾ ਸੂਟ ਦਿਖਾਉਂਦੇ ਆ। ਕਮਲ ਹੈ ਨਾ ਨਾਮ? ਦਰਾਣੀਆਂ ਬਸ ਦਰਾਣੀ ਦਰਾਣੀ ਕਰੀ ਜਾਂਦੀ, ਨਾਮ ਪਤਾ ਨਹੀਂ ਕਿਸੇ ਦਾ, ਭੁੱਲ ਜਾਂਦੀ ਆ, ਪਤਾ ਤਾਂ ਹੈ ਸਾਰਾ।
ਤੂੰ ਦਰਾਣੀਆਂ ਫੇਮਸ ਕਰੀਆਂ ਹੋਈਆਂ ਨਾ।
ਉਹ ਮੈਂ ਤੇ ਹੈਰੀ ਤਾਂ ਆਪਣੇ ਨਾਲੇ ਰਹਿੰਦਾ, ਠੀਕ ਆ।
ਯੈਸ।
ਹੈਰੀ ਨਾਲ ਦੀ ਕੋਠੀ ਦਾ ਵਲੌਗ ਆਪਾਂ ਨੇ ਪਾਇਆ ਸੀ, ਤੁਹਾਨੂੰ ਪਤਾ ਹੀ ਆ ਹਨਾ, ਤੇ ਸਾਰਿਆਂ ਨੂੰ ਪਤਾ ਚੱਲਣਾ ਵੀ ਇਹ ਹੈਰੀ ਆ ਹਨਾ। ਤੇ ਉਹਨੂੰ ਬੁਲਾ ਇੱਧਰ, ਉਹ ਹੀਰੋ ਨੂੰ, ਉਹ ਹੀਰੋ, ਉਹ ਹੀਰੋ ਇੱਧਰ ਆ ਜਾ, ਆ ਜਾ।
ਹੀਰਾ ਤੇ
ਇਹ ਇਹਨੂੰ ਮੈਂ ਆਪਣੇ ਵੀਡੀਓ 'ਚ ਲੈ ਕੇ ਬਹੁਤ ਖੁਸ਼ ਹਾਂ ਕਿਉਂਕਿ ਇਹ ਹੀਰੋ ਹੈ ਨਾ, ਇਹ ਤੁਹਾਨੂੰ ਪਤਾ ਨਹੀਂ ਨਾ ਕਿਆ ਬਣਨਾ ਬੜਾ ਹੋ ਕੇ, ਕਮਾਲ ਹੋ ਰਹੀ ਇਹਦੀ ਤਾਂ ਬਈ। ਪੱਗ ਬਹੁਤ ਸੋਹਣੀ ਬੰਨੀ ਹੋਈ ਅੱਜ ਵੀ, ਠੀਕ ਆ, ਬਹੁਤ ਪਿਆਰਾ ਲੱਗਦਾ, ਬਹੁਤ ਬੱਚੇ ਬਹੁਤ ਪਿਆਰੇ।
thank you.
ਕਿਹੜੀ ਕਿਹੜੀ ਕਲਾਸ 'ਚ?
ਮੈਂ ਏਟਥ ਚ ਜੀ।
ਏਟਥ ਤੋਂ ਸਿਕਸ 'ਚ।
ਸਿਕਸਥ।
ਹਲੇ ਅੱਠ ਔਰ ਛੇ ਦੇ ਬੱਚੇ ਆ, ਤੋਂ ਪਲੱਸ ਟੂ ਦੇ ਜਾਣੇ ਤੱਕ ਤਾਂ ਬਹੁਤ ਅੱਗੇ ਲੰਘ ਜਾਣਾ ਤੁਸੀਂ ਹਨਾ। ਠੀਕ ਲਓ ਜੀ, ਇਹ ਆਪਣਾ ਜਿਹੜੇ ਰਸਮ ਹੁੰਦੀ ਹੈ ਨਾ ਕਾਨੇ ਬੰਨਣੇ ਦੀ, ਉਹ ਹੋ ਰਹੀ ਹੈ। ਤੇ ਇੱਧਰ ਆਪਣੀ ਸਾਰੇ ਆਡੀਅੰਸ ਦੇਖ ਰਹੀ ਹੈ ਯੈਲੋ ਸੂਟ ਨਾਲ। ਆਂਟੀ, ਸਤਿ ਸ਼੍ਰੀ ਅਕਾਲ। ਅਖੰਡ ਪਾਠ ਸਾਹਿਬ ਦਾ ਅੱਜ ਦੂਸਰਾ ਦਿਨ ਤੇ ਕੱਲ੍ਹ ਨੂੰ ਭੋਗ ਆ। ਸਾਡੇ ਚਾਚਾ ਜੀ ਹੁਣੀ ਬੈਠੇ ਆ, ਬਟਨਾ ਲੱਗ ਚੁੱਕੇ। ਮੈਂ ਕਿਹਾ ਮੱਥਾ ਵੀ ਟੇਕ ਆਵਾਂ ਤੇ ਕੱਲ੍ਹ ਨੂੰ ਬਹੁਤ ਰੌਣਕ ਹੋਣੀ ਆ। ਵੀਡੀਓ ਪੂਰਾ ਦੇਖਿਓ, ਠੀਕ ਹੈ ਜੀ। ਇੱਥੇ ਹੀ ਅਸੀਂ ਗੀਤ ਗਾਏ ਸੀ। ਲਓ ਜੀ, ਦਰਾਣੀ ਚਾਹ ਲੈ ਕੇ ਆਈ। ਰਹਿਣ ਦੇਣਾ ਸੀ, ਥੋੜ੍ਹੀ ਜਿਹੀ ਪੀ ਲੈਂਦੀ ਜੇ ਤੁਸੀਂ ਇੰਨਾ ਕਹਿੰਦੇ।
ਨਹੀਂ ਜੀ, ਪੀ ਲੈ।
ਆਂਟੀ, ਤੁਸੀਂ ਵੀ ਪੀ ਲਓ।
ਮੈਂ ਵੀ ਪੀਣੀ।
ਦੇਖੋ, ਹਾਂ, ਥੋੜ੍ਹੀ ਲਊਂਗੀ, ਠੀਕ ਆ।
ਪੀ ਲੈ। ਥੋੜੀ ਥੋੜੀ ਲੈ ਲਈ ਜ਼ਿਆਦਾ।
ਹਾਏ ਹੈਰੀ, ਚਾਹ ਪੀ ਲੈ ਪੁੱਤ। ਨਹੀਂ ਪੀਂਦਾ ਨਹੀਂ। ਲਓ ਜੀ, ਆਹ ਮੈਨੂੰ ਤਾਂ ਬਸ ਮੈਂ ਇਹਦੇ 'ਚੋਂ ਹੀ ਲੈ ਲੂੰਗੀ, ਠੀਕ ਆ, ਮੈਂ ਇਹਦੇ 'ਚੋਂ ਹੀ ਲੈ ਲੂੰਗੀ। ਉਹ ਨਹੀਂ, ਵੇਸਟ ਜਾਊਗਾ।
ਲੈ ਲਾ, ਲੈ ਲਾ, ਖਾ ਲੈ। ਬੋਲਦੇ ਨੀ, ਵਿਆਹ ਚ ਤਾਂ ਖਾ ਲਈ ਦਾ, ਬਾਅਦ ਚ ਉਹ ਕਰ ਲਈ।
ਠੀਕ ਆ, ਜੇ ਤੁਸੀਂ ਕਹਿੰਦੇ ਆ ਤਾਂ ਕਰ ਲਾਂਗੇ, ਠੀਕ ਆ। ਮੈਂ ਦੇਖਦੀ ਹਾਂ ਕਿ ਇੱਧਰ ਦਰਾਣੀਆਂ ਕੀ ਕਰ ਰਹੀਆਂ, ਇੱਧਰ ਟਾਕਿੰਗ ਚੱਲ ਰਹੀ ਹੈ, ਠੀਕ ਆ। ਤੇ ਇੱਧਰ ਥੋੜ੍ਹੀ ਡੈਕੋਰੇਸ਼ਨ ਹੋਈ ਵੀ, ਉਹ ਤੁਹਾਨੂੰ ਦਿਖਾ ਦਿੰਨੀ ਆ।
ਉਰੇ ਬੈਠੋ, ਲੰਗਰ ਛਕੋ।
ਇੱਧਰ ਕੀ ਗੱਲਾਂ ਚੱਲ ਰਹੀਆਂ, ਮੈਂ ਆਪ ਸੁਣਨ ਆਈ ਆ, ਹਨਾ। ਅੱਧਾ ਕਿ ਰੋਟੀ ਦੀ ਕਹਿੰਦੀ ਅਸੀਂ ਰੋਟੀ ਵਰਤਾਣੀ, ਔਰ ਮਾਰੀਆਂ ਗੱਲਾਂ, ਹਨਾ। ਕੰਮ ਤਾਂ ਕੋਈ ਕੰਮ ਤਾਂ ਕੰਮ ਤਾਂ ਤੁਸੀਂ ਕੋਈ ਕਰ ਨਹੀਂ ਰਹੀ ਹੈ। ਮੈਂ ਦੇਖਣ ਆਈ ਆ, ਮੈਨੂੰ ਮੈਨੂੰ ਇਹ ਕਹਿ ਕੇ ਆਈ ਆ ਕਿ ਅਸੀਂ ਨਾ ਰੋਟੀ ਵਰਤਾਨ ਚੱਲੇ ਆ, ਹਨਾ, ਐਂ ਕਹਿ ਕੇ ਆਈ ਨਾ, ਔਰ ਇੱਥੇ ਆ ਕੇ ਤੁਸੀਂ ਗੱਲਾਂ ਮਾਰਨ ਲੱਗ ਗਏ, ਹਨਾ। ਚਲੋ ਕੋਈ ਨਹੀਂ, ਦਰਾਣੀਆਂ ਦੇ ਸੂਟ ਦੇਖ ਲਓ, ਪੀਲੇ ਪੀਲੇ ਸੂਟ ਪਾਏ ਹੋਏ ਆ ਨਾ, ਬੜੇ ਸੋਹਣੇ ਲੱਗਦੇ ਆ। sarbjeet ਦੀ ਤਾਂ ਫੁਲਕਾਰੀ ਵੀ ਘੈਂਟ ਆ, ਬਹੁਤ ਸੋਹਣੀ ਲੱਗਦੀ। ਮੈਂ ਲੇਟ ਹੋ ਗਈ ਹਨਾ ਥੋੜ੍ਹਾ ਜਿਹਾ। ਤੇ ਇੱਧਰ ਹੋਰ ਕੌਣ ਆ?
ਨਹੀਂ, ਹਾਲੇ ਮਹਿੰਦੀ ਦਾ ਪ੍ਰੋਗਰਾਮ ਪਿਆ। ਇਹ ਤਾਂ ਹੋਏਗਾ ਮਹਿੰਦੀ ਤੇ।
ਅੱਛਾ, ਠੀਕ ਹੈ।
ਮਹਿੰਦੀ ਤੇ ਪੂਰੇ ਵਲੌਗ ਬਣਾ।
ਨਹੀਂ ਨਹੀਂ, ਮੈਂ ਹਾਂ ਮੈਂ ਤਾਂ ਪਾ ਕੇ ਇੱਦਾਂ ਹੀ ਆਈ ਆ।
ਦੋਨੇ ਪਾਸੇ।
ਆਪਾਂ ਤਾਂ ਇਹੀ ਪਾਏ ਬਸ ਚੱਕ ਕੇ। ਪਹਿਲਾਂ ਤਾਂ ਮੈਂ ਜਨੀਲ ਦਾ ਪਾਉਣ ਲੱਗੀ ਸੀ, ਮੈਂ ਕਿਹਾ ਚੱਲ ਫਿਰ ਹਾਂ ਕਿਤੇ ਹੋਰ ਪੈ ਜਾਊਗਾ।
ਦੇਖੋ, ਮੈਨੂੰ ਸਭ ਤੋਂ ਜ਼ਿਆਦਾ ਠੰਡ ਲੱਗਦੀ ਹੈ ਨਾ।
ਮੈਨੂੰ ਤਾਂ ਆਪ ਹੁਣ ਕੋਟ ਪਾ ਕੇ ਆਈ ਸੀ, ਉਹ ਉੱਥੇ ਰੱਖਿਆ, ਜੇ ਰਹਿ ਗਿਆ ਤਾਂ ਸਾਂਭ ਲਿਓ, ਠੀਕ ਆ। ਆਪਣਾ ਪਾ ਲਿਓ, ਕੋਈ ਚੱਕ ਕੋਈ ਚੱਕਰ ਹੀ ਨਹੀਂ ਹੈਗਾ, ਪਾ ਲਿਓ।
ਮੈਂ ਪਾ ਲਾਂਗੀ ਨਾ,
ਚਲੋ ਹੁਣ ਰੋਟੀ ਰੋਟੀ ਖਿਲਾ ਦਿਓ, ਫਿਰ ਮੈਂ ਜਠਾਣੀ ਆ ਤੁਹਾਡੀ, ਬੈਠਦੀ ਆ ਜਾ ਕੇ, ਠੀਕ ਆ ਜੀ। ਇੱਧਰ ਆਪਣਾ ਬੱਚੇ ਕੀ ਦੇਖ ਰਹੇ ਆ? ਹੂੰ ਆ ਦੇਖਦਾ ਕਿੰਨਾ ਝੂਠਾ ਹੈ।
ਤੁਹਾਡੇ ਵਾਲਾ ਫੋਨ ਦੇਖਦੇ ਸੀ। ਮੈਂ ਲੂਡੋ ਖੇਡਦੇ ਆ।
ਅੱਛਾ, ਅੱਜ ਕੱਲ੍ਹ ਲੂਡੋ ਵਗੈਰਾ ਸਾਰਾ ਕੁਝ ਫੋਨ 'ਚ ਹੀ ਹੋ ਗਈ ਹੈ ਨਾ।
ਚਲੋ ਮੈਂ ਆਪ ਖੇਲਦੀ ਆ ਲੂਡੋ ਇਹਨਾਂ ਦੇ ਨਾਲ। ਆਪਾਂ ਵੀ ਬਹੁਤ ਕਰੇਜ਼ ਆ ਲੂਡੋ 'ਚ ਪੂਰੇ ਆ। ਹਾਂ ਠੀਕ ਆ, ਆਉਂਦੀ ਆ। ਚਲੋ ਲਓ ਜੀ, ਇਹਨਾਂ ਨੇ ਮੈਨੂੰ ਵੀ ਜਗ੍ਹਾ ਦੇ ਦਿੱਤੀ। ਗੋ ਗਾਇਸ, ਅਸੀਂ ਹੁਣ ਆਪਾਂ ਦਰਾਣੀ ਪਲੇਟਾਂ ਲੈ ਕੇ ਆ ਗਈ ਤੇ ਰੋਟੀ ਸਾਡੀ ਆਣੀ ਵਾਲੀ ਆ ਤੇ ਬੱਚਿਆਂ ਨਾਲ ਆਪਾਂ ਲੂਡੋ ਖੇਲਦੇ ਆ, ਠੀਕ ਆ। ਤੇ ਫੋਨ ਮੈਂ ਆਪਣਾ ਸਿਮਰਨ ਨੂੰ ਦਿੱਤਾ ਹੋਇਆ ਵੀ ਸਾਂਭ ਕੇ ਰੱਖ, ਇਹ ਤਾਂ ਵਲੋਗਿੰਗ ਵਾਲਾ ਦੂਸਰਾ। ਲਓ ਜੀ, ਠੀਕ ਆ। ਕੀ ਕਹਿ ਰਿਹਾ? ਪਾਣੀ ਆ ਜਾ ਤੂੰ ਅੰਦਰ। ਹੈਂ, ਜੁੱਤੇ ਪਾਏ ਹੋਏ।
ਚੱਲ।
ਤੇ ਦਰਾਣੀਆਂ ਬਹੁਤ ਸੇਵਾ ਕਰ ਰਹੀਆਂ, ਠੀਕ ਆ। ਤੇ ਆਪਾਂ ਇਹਨੇ ਰੋਟੀ, ਅਸੀਂ ਗੱਪਾਂ ਮਾਰਦੇ ਸੀ ਤੇ ਬਟਨੇ ਦੀ ਰਸਮ ਹੋ ਚੁੱਕੀ ਹੈ ਤੇ ਮੈਂ ਹੁਣ ਤੁਹਾਨੂੰ ਵਿਆਹ ਵਾਲੀ ਕੁੜੀ ਦੀ ਦਾਦੀ ਦੇ ਨਾਲ ਮਿਲਾਉਂਦੀ ਆ। ਸੋ ਦਾਦੀ ਨੂੰ ਬਹੁਤ ਸ਼ੌਂਕ ਹੁੰਦਾ ਪੋਤੇ ਪੋਤੀਆਂ ਦਾ ਵਿਆਹ ਤੇ ਉੱਧਰ ਹਟ ਜਾਓ ਦਾਦੀ ਜੀ,
ਅੱਛਾ ਦਾਦੀ ਜੀ।
ਤਾਈ ਜੀ। ਲਓ ਜੀ ਗਾਈਜ਼, ਆਂਟੀ, ਲਓ ਆਂਟੀ, ਮੈਂ ਨਾ ਹੁਣ ਸਾਰਿਆਂ ਨੂੰ ਦਾਦੀ ਨਾਲ ਮੁਲਾਕਾਤ ਕਰਾਉਣਾ, ਠੀਕ ਆ। ਤੇ ਦੇਖੋ ਜੀ ਗਾਈਜ਼, ਇਹ ਆਪਣਾ sarbjeet ਦੀ ਦਾਦੀ ਆ ਤੇ ਇਹ ਆਪਣੇ ਇਹ ਵੀ ਦਾਦੀ ਆ ਮੇਰੇ, ਪਰ ਮੇਰੇ ਆਂਟੀ ਜੀ ਲੱਗਦੇ ਆ, ਇਹ ਮੇਰੇ ਤਾਈ ਜੀ ਲੱਗਦੇ ਆ। ਚਲੋ ਚੰਗੀ ਤਰ੍ਹਾਂ ਬੈਠ ਕੇ ਇੰਟਰੋਡਕਸ਼ਨ ਕਰ ਦਿੰਦੀ ਆ, ਹਨਾ। ਤੋ ਤਾਈ ਜੀ, ਕਿੰਨੀ ਖੁਸ਼ੀ ਬਹੁਤ ਹੁੰਦੀ ਆ ਹਨਾ ਵਿਆਹ ਦੀ, ਹਨਾ?
ਹਾਂ,
ਬਹੁਤ ਜ਼ਿਆਦਾ, ਬਹੁਤ ਜ਼ਿਆਦਾ, ਬਹੁਤ ਜ਼ਿਆਦਾ।
ਹਨਾ ਬਹੁਤ ਜ਼ਿਆਦਾ ਹੁੰਦੀ ਆ ਪੋਤੇ ਪੋਤੀਆਂ ਦਾ ਵਿਆਹ, ਹਨਾ।
ਜ਼ਿਆਦਾ।
ਸਾਡੀ ਬੀਬੀ ਨੂੰ ਵੀ ਬਹੁਤ ਜ਼ਿਆਦਾ ਸੀ, ਬਹੁਤ ਸ਼ੌਂਕ ਆ ਹਨਾ ਤੁਹਾਨੂੰ, ਹਨਾ।
ਬਹੁਤ ਸ਼ੌਂਕ ਦਾ ਮੈਨੂੰ।
ਫਿਰ ਸੋ ਅੱਛਾ ਇਹ ਦੱਸੋ।
ਆ ਸਾਡੀ ਆ ਸਾਡੀ ਭਾਈ ਨੂੰਹ ਆ ਜਿਹੜੀ ਸਭ ਨੂੰ ਦਿਖਾ ਦਿੰਦੀ ਆ, ਦੁਨ ਦੇਸ਼ ਦੁਨੀਆ ਦਿਖਾਉਂਦੀ ਆ ਸਾਨੂੰ।
ਹਾਂ, ਸਾਰੀ ਨੂੰ ਗਏ।
ਹਾਂਜੀ ਹਾਂ, ਇਹ ਸਾਡੇ ਆਂਟੀ ਜੀ ਆਸਟ੍ਰੇਲੀਆ ਤੋਂ, ਦੇਖੋ ਆਸਟ੍ਰੇਲੀਆ ਤੋਂ ਆਏ ਹੋਏ ਆ ਦੇਖੋ।
ਇਹ ਸਾਰਾ Jaswinder
ਤੇ ਇੱਧਰ ਮੈਂ ਇੱਧਰ ਵੀ ਦੱਸ ਦਿੰਦੀ ਆ, ਇਹ ਆਂਟੀ ਜੀ ਦਾ ਬੇਟਾ ਵੀ ਆਪਣਾ ਕੈਨੇਡਾ 'ਚ ਆ, ਠੀਕ ਆ। ਤੇ ਮੇਰੇ ਗੈਰੀ ਨਾਲ ਉੱਧਰ ਹੀ ਗਏ ਆ ਸਾਰੇ, ਹਨਾ। ਤੇ ਠੀਕ ਠਾਕ ਹੈ ਨਾ ਉੱਥੇ?
ਸਾਰੇ ਹੋ ਗਏ, ਹਾਂ, ਠੀਕ ਠਾਕ ਐਨ ਬਹੁਤ ਠੀਕ ਠਾਕ।
ਵਧੀਆ। ਹਾਂਜੀ ਹਾਂ। ਤੇ ਤਾਈ ਜੀ ਮੈਨੂੰ ਐਂ ਦੱਸੋ ਵੀ ਸੂਟ ਕਿੰਨੇ ਸਵਾਏ ਆ ਤੁਸੀਂ?
ਕਿਹਨੇ? ਚਾਰ
ਇਹਨੂੰ ਬੜਾ ਪਤਾ।
ਹੈਂ, ਚਾਰ?
ਚਾਰ ਸੌ।
ਜ਼ਿਆਦਾ ਪੰਜ ਆ, ਇਹਨੂੰ ਬੜਾ ਪਤਾ।
ਚਾਰ।
ਅੱਛਾ, ਕਿਹੜੇ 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 ਰੰਗ ਦੇ ਸਵਾਏ ਆ ਦੱਸ ਦੋ।
ਪੰਜ ਹੈ, ਬਹੂ ਨੂੰ ਪਤਾ।
ਪਤਾ ਨਹੀਂ।
ਰੰਗ ਨਹੀਂ ਮੈਨੂੰ ਪਤਾ।
ਬਸ ਸਾਦਾ ਨੂੰ ਕੀ ਪਤਾ ਸਵਾਗਣਾ ਦਾ।
ਇਹੋ ਜਿਹੇ ਫਿੱਕੇ ਫਿੱਕੇ ਜਿਹੇ ਸਵਾਏ ਹੋਣੇ ਆ।
ਹੋਰ ਆਹੋ।
ਤੇ ਅੱਜ ਵੀ ਨਵਾਂ ਪਾਇਆ ਹੋਇਆ ਹਨਾ।
ਆ ਨਵਾਂ ਪਾਇਆ ਹੋਇਆ।
ਹੂੰ, ਕੋਟੀ ਵੀ ਸੋਹਣੀ ਆ ਹਨਾ।
ਕੋਟੀ ਕੋਟੀ ਕਿਹਨੇ ਬਣਾਈ ਵੀ, ਉਹ ਵੀ ਦੱਸ ਦੇ।
ਕੋਟੀ ਸਾ।
ਕੋਟੀ ਤਾਂ ਮੈਨੂੰ ਲੱਗਦਾ ਕੋਟੀ ਰੈਡੀਮੇਡ ਲੱਗਦੀ ਆ ਹਨਾ।
ਖੜ ਜਾ, ਖੜ ਜਾ, ਨਾ।
ਨਹੀਂ, ਕਿਹਨੇ ਬਣਾਈ ਤੇ?
ਕਿਹਨੇ ਬਣਾਈ ਦੱਸ ਦੇ। ਤੂੰ ਦੱਸ।
ਕਿਹਨੇ ਬਣਾਈ ਦੀ ਉਹ ਵੀ ਨਹੀਂ ਯਾਦ।
ਬਲਵਿੰਦਰ ਨੇ ਬਣਾ ਬਣਵਾਈ ਤੇ।
ਬਲਵਿੰਦਰ ਨੇ ਬਣਾਈ ਵੀ।
ਠੀਕ ਹੈ, ਠੀਕ ਹੈ।
ਮੈਂ
ਅੱਛਾ ਤੁਸੀਂ ਕਿਆ
ਹਾਂ।
ਜ਼ਿਆਦਾ ਪਤਾ ਨਹੀਂ ਕਿੰਨੇ ਟਾਈਮ ਦੀ ਕੋਟੀ ਭੁੱਲ ਗਈ।
ਅੱਛਾ ਹਾਂ ਠੀਕ ਆ ਜੀ।
ਹੁਣ ਯਾਦ ਆਈ ਹੈ।
ਆਹ ਮਿਲੋ sarbjeet ਦੀ ਦਾਦੀ ਆ ਤੇ ਤੁਹਾਨੂੰ ਪਤਾ ਹੀ ਆ, ਮੰਮਾ ਨੂੰ ਤਾਂ ਮੈਂ ਬਥੇਰਾ ਮਿਲਾ ਦਿੰਦੀ ਹੁੰਦੀ ਆ।
sarbjeet ਦੀ ਮੰਮਾ ਨੂੰ ਵੀ ਮਿਲ
ਤੇ ਮਾਮੀ ਜੀ ਨੂੰ ਬੁਲਾਣਾ ਹਲੇ ਮੈਂ। ਠੀਕ ਹੈ ਜੀ ਗਾਇਸ, ਦੋਸਤੋ ਅਹ ਦੋਸਤੋ
ਮਾਮੀਆਂ ਤਾਂ ਗਈਆਂ ਬਣਾਏ।
ਮਾਮੀਆਂ ਬੜੀ ਹੋਈਆਂ ਨੇ।
ਇਹ ਦੇਖੋ, ਇੱਕ ਨਾ ਇੱਕ ਤਮਾ ਹੁੰਦੀ ਆ ਹਨਾ ਬੰਦੇ ਨੂੰ, ਪਹਿਲਾਂ ਤਾਂ ਆਪਣੇ ਬੱਚੇ ਵਿਆਹਣੇ, ਉਸ ਤੋਂ ਬਾਅਦ ਫਿਰ ਹਾਂ ਫਿਰ ਪੋਤਾ ਪੋਤੀ ਦਾ ਤਾਂ ਇੰਨਾ ਜ਼ਿਆਦਾ ਸ਼ੌਕ ਹੁੰਦਾ ਹੈ ਨਾ ਹਨਾ, ਬਹੁਤ ਜ਼ਿਆਦਾ ਪਿਆਰੇ ਹੁੰਦੇ ਆ ਪੋਤਾ ਪੋਤੀ, ਆਪਣੇ ਤਾਂ ਆਪਾਂ ਖੜਕਾਈ ਜਾਂਦੇ ਆ ਆਪਣੇ ਨੂੰ।
ਹਾਂ, ਵਿਆਹ ਫਿਰ ਪੋਤਾ ਪੋਤੀ ਵਿਆਹਣੇ। ਹੂੰ। ਫਿਰ ਉਹ ਹੈ ਬੋਲਦੇ, ਫਿਰ ਪੋਤਾ ਪੋਤੀਆਂ ਦੇ ਜਵਾਕਾਂ ਦਾ ਆ ਜਾਂਦਾ, ਆਇਓ ਆਇਓ ਕਰੀ ਜਾਂਦੇ
ਹਾਂਜੀ ਹਾਂਜੀ ਹਾਂ ਠੀਕ ਆ।
ਹਨਾ।
ਤੇ ਆ sarbjeet ਵੀ ਆਪਣੀ ਆਸਟ੍ਰੇਲੀਆ ਤੋਂ ਹੀ ਆਇਆ, ਕਿੰਨੇ ਸਾਲ ਹੋ ਗਏ ਹਨ ਭੈਣ ਜੀ, ਕਿੰਨੇ ਸਾਲ ਹੋ ਗਏ? ਸੱਤ ਸਾਲ ਹੋ ਗਏ।
ਛੇ ਸੱਤ ਸੱਤ ਸਾਲ।
ਲੋ ਮੈਂ ਹੁਣ ਨਾ ਇੰਟਰਵਿਊ ਤੁਹਾਡੀ ਮੈਂ ਲੈ ਕੇ ਦਿੰਨੀ ਆ sarbjeet ਦੀ ਮੰਮਾ ਦੀ। ਇਹ ਇਹ ਵੈਸੇ ਬਹੁਤ ਸ਼ਰਮੀਲੇ ਆ, ਘੱਟ ਬੋਲਦੇ ਆ, ਮੈਂ ਬੋਲੀ ਜਾਣਾ ਤੁਸੀਂ ਯੈਸ ਨੋ ਕਰੀ ਜਾਣਾ। ਤੇ ਇਹ ਇਹ ਆਂਟੀ ਨਾਲ ਮੈਂ ਉੱਧਰ ਬੈਠੀ ਸੀ, ਮੈਂ ਸਾਰਿਆਂ ਨਾਲ ਮੁਲਾਕਾਤ ਕਰਾਤੀ। ਤੇ ਮੈਂ ਤੁਹਾਨੂੰ ਵਿਆਹ ਦੀਆਂ ਬਹੁਤ ਬਹੁਤ ਵਧਾਈਆਂ ਦਿੰਦੀ ਹਾਂ ਹਨਾ, ਤੇ ਬਹੁਤ ਖੁਸ਼ੀ ਹੁੰਦੀ ਹੈ ਆਪਣੇ ਬੱਚਿਆਂ ਦੇ ਵਿਆਹ।
ਵਧਾਈਆਂ ਤੁਹਾਨੂੰ ਵੀ ਜੀ। ਠੀਕ ਹੈ ਜੀ, ਹਾਂਜੀ।
ਅਹ ਆਪਾਂ ਆਪਾਂ ਤਾਂ ਆਹ ਤੁਹਾਡਾ ਵਿਆਹ ਅੱਠ ਦਿਨ ਪਹਿਲਾਂ ਹੋਇਆ ਨਾ ਮੇਰੇ ਤੋਂ ਹਨਾ ਹਨਾ?
ਨਹੀਂ,
ਹਾਂ, ਅੱਠ ਦਿਨ ਦਾ ਫਰਕ ਤਾਂ।
ਨਹੀਂ ਅੱਠ ਦਿਨ ਪਹਿਲਾਂ,
ਮੇਰਾ ਪੱਚੀ ਨੂੰ ਤਾਂ, ਇਹਨਾਂ ਦਾ ਤੇਰਾਂ ਚੌਦਾਂ ਦਾ,
ਅਹ ਦਸ ਤਰੀਕ ਨੂੰ ਸੀ, ਅੱਠ ਜਾਂ ਦਸ ਦਿਨ ਜਾਂ
ਦਸ ਤਰੀਕ ਦਾ ਤਾਂ। ਹਾਂ, ਦਸ।
ਤੇਰਾ ਪਹਿਲਾਂ ਹੋਇਆ,
ਯਾਨੀ ਯਾਨੀ
ਮੇਰਾ
ਇਹਦਾ ਪਹਿਲਾਂ ਹੋਇਆ ਵਾ,
ਨਹੀਂ ਨਹੀਂ ਤੁਹਾਡਾ ਪਹਿਲਾਂ ਹੋਇਆ।
ਮੇਰਾ ਪਹਿਲਾਂ ਹੋਇਆ।
ਤੇਰਾ ਪਹਿਲਾਂ ਹੋਇਆ।
ਤੁਹਾ-
ਮੈਂ ਇਹਨਾਂ ਦੇ ਵਿਆਹ 'ਚ ਗਈ ਸੀ, ਤਾਈ ਜੀ ਮੈਨੂੰ ਕਹਿਣ ਆਈ ਸੀ, ਚਾਚੀ ਜੀ।
ਅੱਛਾ,
ਅੱਠ ਦਿਨ ਦਾ ਫਰਕ ਤਾਂ।
ਹਾਂ ਹਾਂ, ਅੱਠ ਦਸ ਦਿਨ ਦਾ ਫਰਕ ਹੈ।
ਅੱਠ ਦਸ ਦਿਨ ਦਾ ਹੀ ਸੀ ਹਨਾ। ਲਓ ਜੀ, ਇਹ ਇਹ ਜਠਾਣੀ ਆ ਮੇਰੀ,
ਛਿਆਨਵੇਂ ਤੇ ਵਿਆਹ।
ਹੂੰ।
ਬਾਕੀ ਬਾਕੀ ਮੈਂ ਦੂਜੇ ਨੰਬਰ ਤੇ ਮੈਂ ਆ ਹਨਾ। ਤੇ ਇਹ ਸੀਨੀਅਰ ਭੈਣ ਜੀ ਆ, ਇਹਨਾਂ ਦੀ ਬੇਟੀ ਦਾ ਵਿਆਹ ਹੈ, sarbjeet ਦੀ ਮੰਮਾ ਹੈ, ਠੀਕ ਆ। ਤੇ ਇਹਨਾਂ ਦੇ ਹਸਬੰਡ ਆ ਜਿਹੜੇ ਆਪਣਾ ਉਹ ਭੰਗੂ ਸਾਹਿਬ ਦੇ ਬੈਸਟ ਫਰੈਂਡ ਆ ਹਨਾ।
ਬੈਸਟ ਫਰੈਂਡ ਬਹੁਤ ਜ਼ਿਆਦੇ, ਬਹੁਤ ਜ਼ਿਆਦੇ ਉਹਨੂੰ ਬੜਾ ਬੜਾ ਉਹਨੂੰ ਬਹੁਤ ਚਾਅ ਤਾ।
ਤੇ ਉਹ ਤਾਂ ਹੀ ਦੇਖੋ ਇੱਕ ਫੋਨ ਕਰਾਂ ਮੈਂ ਭੱਜੀ ਆਈ ਆ ਦੇਖੋ ਹਨਾ। ਤੇ ਹਾਂ ਉਹੀ ਤਾਂ ਮੈਂ ਕਹਿੰਦੀ ਹਾਂ ਕਿ ਇਹ ਆਪਾਂ ਇਹ ਇਹ ਨਹੀਂ ਆਪਾਂ ਨਖਰਾ ਰੱਖਦੇ ਵੀ ਉਹ ਆਇਆ ਨਹੀਂ ਅਸੀਂ ਨਹੀਂ ਜਾਣਾ, ਇੱਦਾਂ ਨਹੀਂ।
ਇੱਕ ਦਿਨ ਨਾ, ਹਾਂ। ਨਹੀਂ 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 ਨਹੀਂ,
ਤੋ ਦੇਖੋ ਤੁਸੀਂ ਇੰਨਾ ਮਾਣ ਸਨਮਾਨ ਦਿੱਤਾ ਤਾਂ ਅਸੀਂ ਆਪਾਂ ਪੂਰਾ ਕਰਾਂਗੇ, ਠੀਕ ਆ। ਤੇ ਫਿਰ ਇਹ ਦੱਸੋ ਵੀ ਹੁਣ ਸੂਟ ਸਾਟ ਕੱਲ੍ਹ ਨੂੰ ਕਿਹੜਾ ਪਾ ਰਹੇ, ਕਿਹੜੇ ਕਲਰ ਦਾ ਪਾ ਰਹੇ ਹੈ ਕੱਲ੍ਹ ਨੂੰ?
ਵੀਰ ਜੀ ਨੂੰ ਬਹੁਤ ਜ਼ਿਆਦਾ ਚਾਅ।
ਕੱਲ੍ਹ ਨੂੰ ਤਾਂ ਪਾਠ ਦਾ ਭੋਗ ਆ ਹਨਾ,
ਕੰਨ ਤਾਂ ਭੋਗ ਹੈ ਜੀ, ਉਹ ਮੇਰੇ ਯਾਦ ਨਹੀਂ।
ਉਹ ਮੈਂ ਯਾਦ ਕਰਾ ਦਿੰਦੀ ਆ ਹਨਾ। ਤੇ ਠੀਕ ਆ, ਫਿਰ ਜਾ- ਜਾਗੋ ਤੇ ਜਾਗੋ ਤੇ ਫਿਰ ਜਾਗੋ ਤੇ ਲਹਿੰਗਾ ਲੂੰਗਾ, ਠੀਕ, ਐਨ ਚੰਗੀ ਤਰ੍ਹਾਂ ਤਿਆਰ ਹੋਣਾ, ਠੀਕ ਆ।
ਉਹ ਤਾਂ ਇਹੋ ਜਿਹਾ ਰੰਗ ਹੈ ਥੋੜਾ ਜਿਹਾ ਜੀ, ਉਹ ਮੇਰੇ ਪਿਓ ਕਹਿੰਦੇ ਆ। ਹਾਂਜੀ, ਲਹਿ- ਲਾਲ ਰੰਗ ਦਾ ਲਹਿੰਗਾ ਜੀ।
ਹਾਂ ਐਦਾਂ ਨਹੀਂ ਕਰਨਾ ਕਿ ਐਦਾਂ ਨਹੀਂ ਕਰਨਾ ਅਹ sarbjeet ਮੈਂ ਨਹੀਂ ਆਹ ਕਰਨਾ, ਮੈਂ ਨਹੀਂ ਆਹ ਕਰਨਾ।
ਲਾਲ ਰੰਗ ਦਾ ਲਹਿੰਗਾ। ਨਹੀਂ ਜੀ, ਨਾ, ਮੈਨੂੰ ਤਾਂ ਚਾਅ ਹੈ ਜੀ।
ਹਾਂ ਹਾਂ,
ਹਾਂ, ਮਸਾਂ।
ਹੁਣ ਨਹੀਂ, ਮੈਨੂੰ ਤਾਂ ਚਾਅ ਹੈ ਜੀ।
ਕਿਉਂਕਿ ਦੇਖੋ ਆਪਣੇ ਬੱਚਿਆਂ ਤੋਂ ਵੱਧ ਆਪਾਂ ਨੂੰ ਹੋਰ ਕੁਝ ਹੈ ਹੀ ਨਹੀਂ।
ਬੱਚਿਆਂ ਕੇ ਬਾਅਦ ਕੁਛ ਨਹੀਂ ਹੈਗਾ ਜੀ।
ਮੈਂ ਤਾਂ ਮੈਨੂੰ ਨਹੀਂ ਲੱਗਦਾ ਵੀ ਕੋਈ ਦੁਨੀਆ ਤੇ ਕੋਈ ਚੀਜ਼ ਹੈ ਨਾ ਹੈ।
ਹਾਂਜੀ। ਨਹੀਂ ਨਹੀਂ, ਪਾਣਾ ਜੀ ਲਹਿੰਗਾ, ਡੋਰੀ ਵੀ ਲਿਆਈ ਜੀ।
ਠੀਕ ਆ, ਹਾਂ ਡੋਰੀ ਵੀ ਆਪ ਨਹੀਂ ਪਾਣੀ ਪਵਾਉਣੀ ਆ, ਠੀਕ ਆ।
ਨਾ ਠੀਕ ਹੈ, ਆਪਣੇ ਬੱਚਿਆਂ ਦੀ ਖੁਸ਼ੀਆਂ ਹੀ ਹੈ।
ਉਹ ਉਹ ਜਿਹੜੀ ਡੋਰੀ 'ਚ ਤਾਗਾ ਜਿਹਾ ਬੰਨ੍ਹਦੇ ਹੁੰਦੇ ਨਾ, ਉਹ ਵੀ ਬਣਾਇਓ ਗੋਟਾ ਜਿਹਾ,
ਉਹ ਵੀ ਬਣਾ ਲਾਂਗੇ,
ਹਾਂ।
ਠੀਕ ਆ।
ਠੀਕ ਹੈ ਜੀ।
ਤੇ ਅ, ਡੰਡਾ ਸਾਡੇ ਕੋਲ ਪਿਆ, ਮੈਂ ਉਹਨਾਂ ਨੂੰ ਦੱਸਤਾ, ਜਾਗੋ ਵਾਲਾ ਇੱਕ ਐਕਸਟਰਾ ਪਿਆ, ਤੇ ਉਹ ਆਪਣਾ ਸਾਡੀ ਸਿੰਦਰ ਭੈਣ ਨੇ ਪੱਕਾ ਐਨ ਘੈਂਟ ਜਿਹਾ ਬਣਾਇਆ ਹੋਇਆ, ਤੇ ਉਹ ਵੀ ਆਪਣਾ ਮੰਗਾ ਲਿਓ ਕਾਲੇ ਤੇ, ਠੀਕ ਆ।
ਅੱਛਾ। ਠੀਕ ਹੈ ਜੀ। ਠੀਕ ਹੈ ਜੀ, ਕਾਲੇ ਨੂੰ ਭੇਜ ਦਾਂਗੇ।
ਤੇ ਹੋਰ ਤੁਹਾਨੂੰ ਬਹੁਤ ਬਹੁਤ ਵਧਾਈਆਂ, ਤੇ ਤੁਹਾਡਾ ਸਾਰਾ YouTube ਸਾਰਾ ਚੱਲੂਗਾ ਤੁਹਾਡਾ ਵਿਆਹ, ਠੀਕ ਆ ਜੀ।
ਤੁਹਾਨੂੰ ਵੀ ਜੀ। ਤਾਈ ਲੱਗਦੇ ਆ ਕਿ ਚਾਚੀ ਲੱਗਦੀ ਆ, ਤੁਹਾਨੂੰ ਜ਼ਿਆਦੇ ਹੈ, ਠੀਕ ਹੈ, ਕਿਉਂਕਿ ਮੇਰੇ ਤੇ ਜ਼ਿਆਦਾ ਤਾਂ ਤੁਹਾਨੂੰ ਹਰ ਵੀਰ ਜੀ ਨੂੰ ਬਹੁਤ ਜ਼ਿਆਦਾ ਸੀ।
ਚਾਚੀ, ਹਾਂ ਚਾਚੀ, ਹਾਂ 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 ਦੇਖ
sarbjeet ਦਾ ਡੈਡੀ ਤਾਂ ਹੁਣ ਵੀ ਕਹਿੰਦਾ ਕਹਿੰਦਾ ਵੀਰ ਜੀ ਨੂੰ ਬਹੁਤ ਚਾਅ ਤਾ ਵੀ ਚੀਜ਼ ਨੂੰ ਬਹੁਤ ਜ਼ਿਆਦਾ ਚਾਅ ਤਾ।
ਬਹੁਤ ਬਹੁਤ ਉਹਦਾ ਜਿਵੇਂ ਹੁਣ ਕਹਿਣਾ ਤੂੰ ਗਈ ਨਹੀਂ, ਤੂੰ ਐ ਨਹੀਂ ਕਰਿਆ, ਤੂੰ ਐ ਨਹੀਂ ਕਰਿਆ, ਉਹ ਤਾਂ ਬਹੁਤ
ਹਾਂ ਹਾਂ, ਤੋਂ ਬਹੁਤ ਬਹੁਤ
ਨਾ ਅੱਜ
ਰਹਿੰਦਾ।
ਹੂੰ ਬਹੁਤ ਸੰਗਤ
ਪੈਸੇ ਨੂੰ ਥੋੜਾ ਫਿਕਰ ਲਾਉਂਦਾ।
ਹਾਂਜੀ ਹਾਂ
ਸਪੈਸ਼ਲ ਕਹਿੰਦਾ ਕਹਿੰਦਾ ਪਤਾ ਨਹੀਂ ਕਿਹੜੀ ਹੈ, ਮੈਂ ਤਾਂ ਚਲੋ ਆਪਣੀ ਗੌਰ ਕਰਦੀ ਆ ਵੀ ਉਹ ਫਲਾਣੀ ਦੀ, ਹੁਣ ਉਹੀ ਫਲਾਣੀ ਹੈ, ਉਹੀ ਉਹੀ ਫਲਾਣੀ ਹੈ।
ਹਾਂ ਅੱਛਾ ਠੀਕ ਆ। ਚਲੋ ਜੀ ਹੁਣ ਹੋਰ ਮਿਲਦੇ ਆ, ਮਹਿੰਦੀ ਦੀ ਰਸਮ ਸ਼ੁਰੂ ਹੋਣੇ ਵਾਲੀ ਆ, ਠੀਕ ਆ ਹਨਾ। ਤੇ ਆਇਆ ਨਹੀਂ ਹਲੇ।
ਜਿੰਨੇ ਮਹਿੰਦੀ ਲਗਵਾਉਣੀ ਹੈ ਲਗਵਾ ਲਓ।
ਅੱਛਾ ਠੀਕ ਆ, ਮੈਂ ਹੀ ਲਵਾ ਲੂੰਗੀ, ਮੈਨੂੰ ਵੀ ਕਾਹਲੀ ਹੋਈ ਪਈ ਆ।
ਆ ਗਿਆ, ਦੋ ਜਣੇ ਆ ਗਏ ਜੀ। ਤੁਸੀਂ ਲਗਵਾਓ ਜੀ।
ਮੈਂ ਮਾਮੀ ਜੀ ਨੂੰ ਵੀ ਮਿਲਾਣਾ ਸੀ ਇੱਕ ਵਾਰੀ, ਹਨਾ।
ਆ ਬੜੀ ਮਾਮੀ।
ਲਓ ਜੀ, ਨਾਨਕਿਆਂ ਨੂੰ ਮਿਲਾ ਦਿੰਨੇ ਆ। ਵੈਸੇ ਨਾਨਕਿਆਂ ਨੇ ਹਲੇ ਤਿਆਰ ਤਿਉਰ ਹੋਣਾ ਹੈ। ਤੇ ਆਹ sarbjeet ਦੀ ਮਾਮੀ ਜੀ ਆ, ਠੀਕ ਆ। ਤੇ ਮਾਮੀ ਨੇ ਜਾਗੋ ਚੱਕਣੀ, ਉਹ ਵੀ ਮਾਮੀ ਜੀ ਆ, ਠੀਕ ਆ। ਇਹ ਆ ਤੁਸੀਂ ਵੱਡੇ ਆ, ਹੈਂ, ਠੀਕ ਆ। ਇਹ ਸ- ਇਹ ਵਿਆਹ ਵਾਲੀ ਕੁੜੀ ਦੀ ਮਾਮੀ ਜੀ ਆ, ਚੰਗੀ ਤਰ੍ਹਾਂ ਦੇਖ ਲਓ ਦੋਸਤੋ। ਤੇ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਵਲੌਗ ਆਪਣੀ ਵੀਡੀਓ ਜ਼ਰੂਰ ਦੇਖਿਓ, ਠੀਕ ਆ। ਤੇ ਆ ਦੂਸਰੀ ਮਾਮੀ ਜੀ ਆ। ਮਾਮੀ ਜੀ ਚਾਹ ਠੰਡੀ ਕਰ ਰਹੇ ਨੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਅਸੀਂ ਮਹੱਲੇ ਚੋਂ ਹੀ ਆ।
ਹਰਜਿੰਦਰ ਵੀਰ ਜੀ ਦੇ, ਹਾਂਜੀ, ਉਹਨਾਂ ਨੂੰ ਤਾਂ ਜਾਣਦੇ ਹੋ।
ਹਾਂ, ਦੁਨੀ ਦੁਨੀਆ ਜਾਣਦੀ ਆ ਉਹਨਾਂ ਨੂੰ, ਠੀਕ ਆ।
ਹਾਂਜੀ, ਉਹ ਮੈਂ ਜਦੋਂ ਮੇਰਾ ਪਹਿਲਾ ਬੇਟਾ ਹੋਇਆ ਸੀ, ਜਿਹੜਾ ਬਾਹਰ ਗਿਆ ਹੋਇਆ, ਉਹ ਮੈਨੂੰ ਉਦੋਂ ਨਾ, ਹਾਂਜੀ, ਉਹ ਬੱਚ- ਮੇਰੇ ਬੇਟੇ ਵਾਸਤੇ ਨਾ ਸਾਨੂੰ ਮੈਨੂੰ ਪੰਜੀਰੀ ਦੇਣ ਗਏ ਸੀਗੇ, ਧੀ ਲੈਣ ਗਏ ਸੀ।
ਤੇ ਹਾਂ, ਉਹਦੇ ਨਾਲ ਹੀ ਰਹਿੰਦੇ ਹੁੰਦੇ ਸੀ ਨਾ sarbjeet ਦੇ ਡੈਡੀ ਹੋਰ ਭੰਗੂ ਸਾਹਿਬ। ਹਾਂ, ਰਜਿੰਦਰ ਭੰਗੂ। ਹਾਂ, ਮੈਂ ਵੇਖੋ ਆ, ਠੀਕ ਆ। ਦੇਖੋ, ਮੈਂ ਭੰਗੂ ਜ- ਭੰਗੂ ਸਾਹਿਬ ਦੇ ਨਾਮ ਨਾਲ ਜਾਣੀ ਜਾਂਦੀ ਔਰ ਮੈਨੂੰ ਵਧੀਆ ਲੱਗਦਾ। ਠੀਕ ਆ, ਫਿਰ ਕੱਲ ਨੂੰ ਜਾਗੋ 'ਚ ਪੂਰੇ ਫੱਟੇ ਚੱਕਣੇ, ਠੀਕ ਆ।
ਹਾਂਜੀ, ਉਹ ਬਹੁਤ ਚੰਗੇ ਸੀ। ਤੁਸੀਂ ਆ ਜਾਓ ਬਸ, ਤੁਹਾਡੇ ਨਾਲੇ ਫੱਟੇ ਆ।
ਹਾਂ, ਮੈਂ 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 ਜ਼ਰੂਰ ਆਉਂਗੀ।
ਤੁਹਾਡੇ ਨਾਲੇ ਫੱਟੇ ਆ ਜੀ।
ਮਾ- ਦੋਨਾਂ ਮਾਮੀਆਂ ਨੂੰ ਮਿ- ਮਿਲਾਤਾ, ਠੀਕ ਆ। ਤੇ ਬਾਕੀ ਬਸ ਇਹਨਾਂ ਨੇ ਘੱਗਰੇ ਘੁੱਗਰੇ ਜੇ ਪਾਉਣੇ, ਫਿਰ ਤੁਹਾਨੂੰ ਚੰਗੀ ਤਰ੍ਹਾਂ ਵੀਡੀਓ ਬਣਾ ਕੇ ਦਿਖਾਉਂਗੀ, ਠੀਕ ਆ।
ਤੁਸੀਂ ਜ਼ਰੂਰ ਆ ਜਾਇਓ, ਤੁਹਾਡੇ ਨਾਲੇ।
ਹਾਂ, ਮੈਂ ਜ਼ਰੂਰ ਆਉਂਗੀ। ਲਓ, ਭਤੀਜੀ ਨਾਲ ਵੀ ਮਿਲਾਉਂਦੇ ਆ।
ਓ।
ਤੇ ਇੱਕ ਇਹ ਤੁਹਾਡੀ ਬੇਟੀ ਆ?
ਹਾਂਜੀ।
ਹਾਂ, ਦੇਖੋ ਜੀ, ਇਹ ਇਹ ਕੀ ਨਾਮ ਹੈ ਬੇਟਾ?
ਸਿਮਰਨਜੀਤ।
ਸਿਮਰਨਜੀਤ ਦਾ। ਇਹ ਇਹਨਾਂ ਦੀ ਬੇਟੀ ਆ ਤੇ ਮਾਮੀ ਜੀ ਦੀ ਬੇਟੀ ਆ। ਤੇ ਖੂਬ ਤਿਆਰੀਆਂ ਕਰਨੀਆਂ, ਠੀਕ ਆ। ਜਾਗੋ 'ਚ ਪੂਰੇ ਧਮਾਲਾਂ ਪਾਉਣੀਆਂ, ਠੀਕ ਹੈ, ਠੀਕ ਹੈ।
ਹਾਂਜੀ ਹਾਂਜੀ, ਪੂਰੀ ਧਮਾਲਾ।
ਤੇ ਐਨ ਘੈਂਟ ਜੀ ਜਾਗੋ ਕਰਨੀ ਆ ਆਪਾਂ ਨੇ, ਠੀਕ ਆ।
ਹਾਂਜੀ ਹਾਂਜੀ, ਐਨ ਵਧੀਆ ਕਰਾਂਗੇ।
ਤੇ ਆਪਾਂ ਤੁਹਾਡੇ ਨਾਲ ਆ, ਠੀਕ ਆ। ਓਕੇ, ਚੈਨਲ ਸਬਸਕ੍ਰਾਈਬ ਹੋ ਗਿਆ, ਠੀਕ ਆ। ਤੇ ਵਲੌਗ ਪੂਰਾ ਦੇਖ ਲਿਓ।
ਹਾਂਜੀ ਹਾਂਜੀ, ਠੀਕ ਹੈ, ਬਾਏ ਬਾਏ।